ਦੀ ਪੰਚਾਇਤ ਨੂੰ ਟਿਊਬਲ ਦੇ ਕਨੈਕਸ਼ਨ ਲਈ ਜਗਤਜੀਤ ਫੈਕਟਰੀ ਵੱਲੋਂ ਚੱਕ ਦਿੱਤਾ। ਜਗਤਜੀਤ ਇੰਡਸਟਰੀ ਹਮੀਰਾ ਦੀ ਮੈਨੇਜਮੈਂਟ ਵੱਲੋਂ ਪਿੰਡ ਹਮੀਰਾ ਦੀ ਪੰਚਾਇਤ ਨੂੰ ਗੁਰਦੁਆਰਾ ਸਾਹਿਬ ਵਿਖੇ ਲਗਾਏ ਗਏ ਟਿਊਬਲ ਦੇ ਬਿਜਲੀ ਤੇ ਕਨੈਕਸ਼ਨ ਲਈ ਪਾਵਰ ਕਾਮ ਦੇ ਨਾਮ ਸਿਕਿਉਰਿਟੀ ਵਾਸਤੇ 70000 ਰੁਪਏ ਦਾ ਚੱਕ ਦਿੱਤਾ ਗਿਆ। ਜਾਣਕਾਰੀ ਦਿੰਦੇ ਫੈਕਟਰੀ ਤੇ ਡੀਜੀਪੀਐਮ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਪਿੰਡ ਹਮੀਰਾ ਦੀ ਪੰਚਾਇਤ ਵੱਲੋਂ ਪੀਣ ਵਾਲੇ ਪਾਣੀ ਦੀ ਸਪਲਾਈ ਲਈ ਗੁਰਦੁਆਰਾ ਸਾਹਿਬ ਵਿਖੇ ਲਗਾਏ ਗਏ ਟਿਊਬਵੈੱਲ ਦੇ ਵਿਚਲੀ ਦੇ ਕਨੈਕਸ਼ਨ ਵਾਸਤੇ ਸਹਾਇਤਾ ਰਾਸ਼ੀ ਦੀ ਮੰਗ ਕੀਤੀ ਗਈ ਸੀ ਕੰਪਨੀ ਵੱਲੋਂ ਉਹਨਾਂ ਦੀ ਜਾਇਜ਼ ਮੰਗ ਨੂੰ ਦੇਖਦੇ ਇਸ ਕਨੈਕਸ਼ਨ ਲਈ ਬੰਦੀ ਸਿਕਿਉਰਿਟੀ ਰਕਮ ਦਾ 70000 ਰੁਪਏ ਦਾ ਚੈੱਕ ਪਾਵਰ ਕਾਮ ਦੇ ਨਾਮ ਤੇ ਕੱਟ ਕੇ ਪੰਚਾਇਤ ਨੂੰ ਸੌਂਪਿਆ ਗਿਆ ਇਸ ਮੌਕੇ ਡੀਜੀਐਮ ਨੇ ਕਿਹਾ ਕਿ ਕੰਪਨੀ ਸਮੇਂ-ਸਮੇਂ ਤੇ ਆਸ-ਪਾਸ ਦੇ ਪਿੰਡਾਂ ਵਿੱਚ ਲੋਕ ਭਲਾਈ ਦੇ ਕੰਮ ਕਰਦੀ ਰਹੇਗੀ ਇਸ ਮੌਕੇ ਤੇ ਡੀਜੀਐਮ ਵੱਲੋਂ ਦੱਸਿਆ ਕਿ ਪਿੰਡਾਂ ਵਿੱਚ ਬੂਟੇ ਲਗਾਉਣ ਦਾ ਕੰਮ ਸ਼ੁਰੂ ਕਰਨ ਜਾ ਰਹੀ ਹੈ। ਇਸ ਮੌਕੇ ਤੇ ਡੀਜੀਐਮ ਗੁਰਪ੍ਰੀਤ ਸਿੰਘ ਫੈਕਟਰੀ ਮੈਨੇਜਰ ਰਾਜਕੁਮਾਰ ਸਰਪੰਚ ਲਖਵਿੰਦਰ ਸਿੰਘ ਹਮੀਰਾ ਪੰਚ ਰਾਕੇਸ਼ ਕੁਮਾਰ ਪੰਚ ਬਲਦੇਵ ਸਿੰਘ ਪੰਚ ਰਾਮ ਸਿੰਘ ਪ੍ਰਧਾਨ ਬਲਵਿੰਦਰ ਸਿੰਘ ਅਤੇ ਹੋਰ ਮੌਜੂਦ ਸਨ। ਸਰਪੰਚ ਲਖਵਿੰਦਰ ਸਿੰਘ ਨੇ ਇਸ ਨੇਕ ਕੰਮ ਲਈ ਫੈਕਟਰੀ ਮੈਨੇਜਮੈਂਟ ਦਾ ਧੰਨਵਾਦ ਕੀਤਾ। ਸੁਭਾਨਪੁਰ ਤੋਂ ਪੱਤਰਕਾਰ ਸੁਖਵਿੰਦਰ ਸੋਹੀ ਦੀ ਵਿਸ਼ੇਸ਼ ਰਿਪੋਰਟ ਸਰ ਜੋ ਅੱਜ ਤੁਸੀਂ ਗ੍ਰਾਮ ਪੰਚਾਇਤ ਹਮੀਰਾ ਨੂੰ ਚੈੱਕ ਦੇ ਰਹੇ ਹੋ ਕਿਸ ਦੇ ਸਿੱਤੇ ਦੇ ਰਹੇ ਹੋ ਥੋੜਾ ਦੱਸਿਓ ਇਸ ਦਾ ਗ੍ਰਾਮ ਪੰਚਾਇਤ ਹਮੀਰਾ ਵੱਲੋਂ ਇੱਕ ਰਿਕਵੈਸਟ ਆਈਗੀ ਕਿ ਉਹ ਦੁਆਰਾ ਸਿਕ ਸਬਾਚ ਜਿਹੜਾ ਪੰਪ ਲੱਗ ਰਿਹਾ ਹੈ ਉਹਦੇ ਲਈ ਇਹਨਾਂ ਨੂੰ ਥੋੜੀ ਜਿਹੀ ਸਪੋਰਟ ਚਾਹੀਦੀ ਸੀ ਫੈਕਟਰੀ ਵੱਲੋਂ ਤੇ ਕੰਪਨੀ ਵੱਲੋਂ ਹਮੇਸ਼ਾ ਹੀ ਜਿਹੜੇ ਲਾਗੇ ਦੇ ਪਿੰਡ ਹੈ ਇਹਨਾਂ ਦਾ ਸਪੋਰਟ ਕੀਤਾ ਜਾਂਦਾ ਇਸ ਚੀਜ਼ ਨੂੰ ਦੇਖਦੇ ਹੋਏ ਲਗਭਗ 70000 ਰੁਪਏ ਦਾ ਖਰਚਾ ਜਿਹੜਾ ਕਿ ਪੀ ਸਪੈਸ਼ਲ ਨੂੰ ਅਸੀਂ ਇਸ਼ੂ ਕਰਦੇ ਹਾਂ ਇਨ ਫਿਊਚਰ ਵੀ ਜੇ ਇਸ ਤਰੀਕੇ ਦੀ ਕੋਈ ਵੀ ਸਪੋਰਟ ਪਿੰਡਾਂ ਨੂੰ ਲਾਗੇ ਜਿੰਨੇ ਵੀ 6-7 ਪਿੰਡ ਆ ਤੇ ਸੀਐਸਆਰ ਐਕਟੀਵਿਟੀ ਦੇ ਵਿੱਚ ਕੰਪਨੀ ਇਸ ਕੰਮ ਨੂੰ ਕਰਨ ਲਈ ਤਿਆਰ ਹੈ ਹਮੇਸ਼ਾ ਸਰ ਹੋਰ ਵੀ ਜਿਹੜੇ ਜਿਹੜੇ ਹੈਗੇ ਆ ਸੋਸ਼ਲ ਵਰਕ ਦੇ ਕੰਮ ਜਗਤਜੀਤ ਕਰਦੀ ਆ ਜੀ ਆਸ-ਪਾਸ ਦੇ ਪਿੰਡਾਂ ਵਾਸਤੇ ਹਾਂਜੀ ਹਮੇ ਅਸੀਂ ਪਲਾਂਟੇਸ਼ਨ ਦਾ ਕੰਮ ਚਾਲੂ ਕੀਤਾ ਹੈ ਤੇ ਇਹਦੇ ਚ ਪਲਾਨ ਅਸੀਂ ਕੀਤਾ ਹੈ ਕਿ ਆਉਣ ਵਾਲੇ 15 ਅਗਸਤ ਦੇ ਲਗਭਗ ਅਸੀਂ ਜਗਤਜੀਤ ਦੇ ਲਾਗੇ ਜਿਹੜਾ ਹਮੀਰਾ ਪਿੰਡ ਹੈ ਉਹਸ ਪਿੰਡ 'ਚ ਲਗਭਗ 1000 ਬੂਟੇ ਦਾ ਪਲਾਂਟੇਸ਼ਨ ਕਰਾਂਗੇ ਜੀ ਸਰਪੰਚ ਸਾਹਿਬ ਜਿਹੜਾ ਜਗਤਜੀ ਫੈਕਟਰੀ ਦੀ ਮੈਨੇਜਰਮੈਂਟ ਵੱਲੋਂ ਤੁਹਾਨੂੰ ਅੱਜ ਚੈੱਕ ਦਿੱਤਾ ਗਿਆ ਵਾ ਇਹ ਕਿਸ ਵਾਸਤੇ ਦਿੱਤਾ ਗਿਆ ਵਾ ਦੱਸਿਓ ਥੋੜਾ ਜੀ ਕੁਝ ਚਿਰ ਪਹਿਲਾਂ ਅਸੀਂ ਜੀਐਮ ਸਾਹਿਬ ਨੂੰ ਰਿਕਵੈਸਟ ਕੀਤੀ ਸੀ ਕਿ ਹਮੀਰਾ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਪੰਚਾਇਤ ਵੱਲੋਂ ਇੱਕ ਅਸੀਂ ਪੰਪ ਲਗਵਾਇਆ ਸੀ ਲੇਕਿਨ ਉਹਦਾ ਕਨੈਕਸ਼ਨ ਨਹੀਂ ਸੀ ਮਿਲਿਆ ਕਨੈਕਸ਼ਨ ਨਾਮ ਰਹਿਣ ਦਾ ਕਾਰਨ ਸੀਗਾ ਉਹਦੀ ਸਕਿਉਰਟੀ ਨਹੀਂ ਸੀ ਸਾਡੇ ਕੋ ਉਤਾਰੀ ਗਈ ਜੋ ਕਿ 70000 ਦੇ ਕਰੀਬ ਬੰਦੀ ਸੀ ਅਸੀਂ ਰਿਕਵੈਸਟ ਕੀਤੀ ਇਹਨਾਂ ਸਾਡੀ ਰਿਕਵੈਸਟ ਕਬੂਲ ਕੀਤੀ ਤੇ ਸਾਨੂੰ ਅੱਜ ਇਹਨਾਂ ਨੇ ਪੀਐਸਐਲ ਦੇ ਨਾਂ ਤੇ ਮਤਲਬ ਕਿ ਜਿਹੜਾ ਚੈੱਕ ਹੈ 70000 ਦਾ ਉਹ ਪਾਵਰ ਕਾਮ ਨੂੰ ਦਿੱਤਾ ਜਾ ਰਿਹਾ ਵਾ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਸਾਡੀ ਰਿਕਵੈਸਟ ਨੂੰ ਮੰਨਿਆ ਔਰ ਇਹਨਾਂ ਨੂੰ ਇਹ ਵੀ ਕਰਦੇ ਕਿ ਛੇਤੀ ਤੋਂ ਛੇਤੀ ਉੱਪਰ ਅਫਸਰਾਂ ਨੂੰ ਕਹਿ ਕੇ ਸਾਡਾ ਜਿਹੜਾ ਕਨੈਕਸ਼ਨ ਹੈ ਉਹਨੂੰ ਚਾਲੂ ਕਰਾਇਆ ਜਾਵੇ ਤੇ ਹੋਰ ਵੀ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਜਿਹਦਾ ਪਿੰਡ ਦੇ ਵਿੱਚ ਦੂਜੀਆਂ ਮਰਲਾ ਆਪਣੀਆਂ ਲੈਕਾਂ ਔਰ ਪਲਾਂਟੇਸ਼ਨ ਜਾ ਸਕੂਲ ਦੇ ਵਿੱਚ ਜਾਂ ਡਿਸਪੈਂਸਰੀਆਂ ਦੇ ਵਿੱਚ ਛੋਟੇ ਮੋਟੇ ਜਿਹੜੇ ਕੰਮ ਆ ਉਹ ਫੈਕਟਰੀ ਵਾਲਿਆਂ ਨੇ ਕਿਹਾ ਜਿੱਥੇ ਵੀ ਤੁਹਾਨੂੰ ਜਰੂਰਤ ਹੈ ਸਾਨੂੰ ਰਿਕੁਆਇਰਮੈਂਟ ਦੱਸੀ ਜਾਵੇ ਅਸੀਂ ਉਹਦੇ ਮੁਤਾਬਕ ਕੰਮ ਕਰਦੇ ਰਵਾਂਗੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ